ਤੇ ਇੰਗਲੈਂਡ ਸੀਰੀਜ਼ ਵਾਸਤੇ ਭਾਰਤੀ ਟੀਮ ਦਾ ਚਯਨ ਕਰ ਦਿੱਤਾ ਗਿਆ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਸ਼ੁਭਮਨ ਗਿੱਲ ਭਾਰਤੀ ਟੀਮ ਦੇ ਨਵੇਂ ਕਪਤਾਨ ਬਣਨ ਜਾ ਰਹੇ ਨੇ, ਤੇ ਉਹੀ ਹੋਇਆ, ਸ਼ੁਭਮਨ ਗਿੱਲ ਨੂੰ ਟੈਸਟ ਟੀਮ ਦਾ ਕਪਤਾਨ ਬਣਾ ਦਿੱਤਾ ਗਿਆ। ਭਾਰਤੀ ਟੀਮ 'ਚ ਕੀ ਕੌਣ ਕੌਣ ਚੁਣਿਆ ਗਿਆ, ਇਹਦੀ ਗੱਲ ਵੀ ਆਪਾਂ ਕਰਦੇ ਹਾਂ, ਲੇਕਿਨ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੱਲ੍ਹ ਹੋਏ ਦਿੱਲੀ ਤੇ ਪੰਜਾਬ ਦੇ ਮੈਚ ਦੀ। ਯਾਰ, ਪੰਜਾਬ ਨੇ ਕੱਲ੍ਹ ਕਿੱਦਾਂ ਖੇਡਿਆ, ਸਮਝ ਨਹੀਂ ਲੱਗੀ। ਦੋ ਸੌ ਅੱਠ ਦੌੜਾਂ ਬਣਾ ਕੇ ਵੀ ਪੰਜਾਬ ਦੀ ਟੀਮ ਕੱਲ੍ਹ ਹਾਰ ਗਈ, ਨਹੀਂ ਤੇ ਪੰਜਾਬ ਦੇ ਕੋਲ ਬੜਾ ਵਧੀਆ ਚਾਂਸ ਸੀ ਕੱਲ੍ਹ ਵਾਲਾ ਮੈਚ ਜਿੱਤ ਕੇ ਪੁਆਇੰਟਸ ਟੇਬਲ ਤੇ ਨੰਬਰ ਇੱਕ ਤੇ ਆਇਆ ਜਾਵੇ, ਤਾਂ ਕਿ ਤੁਸੀਂ ਪਲੇਅ ਆਫ ਵਿੱਚ ਤੁਹਾਨੂੰ ਦੋ ਚਾਂਸ ਮਿਲਣ। ਪਰ ਪੰਜਾਬ ਦੀ ਟੀਮ ਦੇ ਕੱਲ੍ਹ ਹਾਰਨ ਨਾਲ ਮੁੰਬਈ ਨੂੰ ਕਾਫੀ ਫਾਇਦਾ ਹੋ ਗਿਆ। ਹੁਣ ਮੁੰਬਈ ਲੱਗਦੀ ਹੈ ਕਿ ਨੰਬਰ ਦੋ ਤੇ ਵੀ ਜਾ ਸਕਦੀ ਹੈ, ਨੰਬਰ ਤਿੰਨ ਤੇ ਵੀ ਜਾ ਸਕਦੀ ਹੈ, ਜਿਹੜੀ ਮੁੰਬਈ ਟੀਮ ਪਹਿਲਾਂ ਦਸਵੇਂ ਨੰਬਰ ਤੇ ਲੱਗਦੀ ਪਈ ਸੀ। ਤੇ ਸਭ ਕੁਝ ਮੁੰਬਈ ਦੇ ਹੱਕ 'ਤੇ ਜਾਂਦਾ ਪਿਆ। ਜੇ ਇਸ ਤਰ੍ਹਾਂ ਹੀ ਜਾਂਦਾ ਰਿਹਾ ਤੇ ਕਿਤੇ ਇਹ ਨਾ ਹੋਵੇ ਕਿ ਮੁੰਬਈ ਯਾਰ ਆਈ ਪੀ ਐਲ ਹੀ ਲੈ ਜਾਵੇ। ਹੋ ਸਕਦਾ ਹੈ ਕਿ ਮੁੰਬਈ ਕਿੱਥੋਂ ਆਈ ਹੈ, ਸਭ ਤੋਂ ਥੱਲੇ ਸੀ ਮੁੰਬਈ ਦੇ, ਹੁਣ ਚੌਥੇ ਨੰਬਰ 'ਤੇ ਆ ਗਈ ਹੈ। ਉਹਨਾਂ ਨੂੰ ਚਾਹੀਦਾ ਸੀ ਕਿ ਬੰਗਲੌਰ ਹਾਰੇ, ਬੰਗਲੌਰ ਹਾਰ ਗਈ। ਉਹਨਾਂ ਨੂੰ ਚਾਹੀਦਾ ਸੀ ਦਿੱਲੀ ਹਾਰੇ, ਦਿੱਲੀ ਹਾਰ ਗਈ ਪਹਿਲਾਂ। ਉਹਨਾਂ ਨੂੰ ਚਾਹੀਦਾ ਸੀ ਕਿ ਦਿੱਲੀ ਪੰਜਾਬ ਨੂੰ ਹਰਾਏ, ਦਿੱਲੀ ਨੇ ਪੰਜਾਬ ਨੂੰ ਹਰਾਤਾ। ਉਹਨਾਂ ਨੂੰ ਚਾਹੀਦਾ ਸੀ ਕਿ ਜੀ ਟੀ ਹਾਰ ਜੇ, ਜੀ ਟੀ ਵੀ ਹਾਰ ਗਈ। ਤਾਂ ਸਭ ਕੁਝ ਮੁੰਬਈ ਦੇ ਹੱਕ ਵਿੱਚ ਜਾਂਦਾ ਪਿਆ ਹੈ ਤੇ ਮੁੰਬਈ ਇਹਦੇ ਅਜੇ ਵੀ ਨੰਬਰ ਚਾਰ 'ਤੇ ਆ, ਬੰਗਲੌਰ ਨੰਬਰ ਤਿੰਨ 'ਤੇ ਆ, ਪੰਜਾਬ ਕੱਲ੍ਹ ਦੀ ਹਾਰ ਤੋਂ ਬਾਅਦ ਵੀ ਨੰਬਰ ਦੋ 'ਤੇ ਬਣਿਆ ਹੋਇਆ ਹੈ ਤੇ ਉਹੀ ਜੀ ਟੀ ਨੰਬਰ ਇੱਕ 'ਤੇ ਦੁਬਾਰਾ ਤੋਂ ਆ ਗਈ ਹੈ। ਅੱਜ ਜੀ ਟੀ ਦਾ ਮੈਚ ਹੋਣਾ ਹੈ ਚੇਨਈ ਦੇ ਨਾਲ। ਜੇ ਜੀ ਟੀ ਜਿੱਤ ਗਈ ਤੇ ਉਹ ਇੱਕ ਜਾਂ ਦੋ 'ਤੇ ਫਿਨਿਸ਼ ਕਰ ਲੂਗੀ, ਇੰਨਾ ਲੱਗਦਾ ਪਿਆ ਹੈ। ਇਹ ਇਹ ਕੁਝ ਆਈ ਪੀ ਐਲ ਦਾ ਸਮੀਕਰਨ। ਹੁਣ ਗੱਲ ਕਰਦੇ ਹਾਂ ਇੰਡੀਆ ਦੀ ਟੀਮ ਦੀ। ਇੰਡੀਆ ਦੀ ਟੀਮ 'ਚ ਜਿਵੇਂ ਦੱਸਿਆ ਕਿ ਸ਼ੁਭਮਨ ਗਿੱਲ ਨੂੰ ਕਪਤਾਨ ਬਣਾ ਦਿੱਤਾ ਗਿਆ ਹੈ। ਪੂਰੀ ਅਠਾਰਾਂ ਮੈਂਬਰੀ ਟੀਮ ਚੁਣੀ ਗਈ ਹੈ ਇੰਗਲੈਂਡ ਦੌਰੇ ਵਾਸਤੇ, ਕਾਫੀ ਵੱਡੀ ਟੀਮ ਚੁਣੀ ਹੈ। ਇਹਦੇ ਵਿੱਚ ਗੱਲ ਕਰੀਏ ਤੇ ਜੈਸਵਾਲ ਨੇ, ਕੇ ਐਲ ਰਾਹੁਲ ਨੂੰ ਮੌਕਾ ਮਿਲਿਆ ਹੈ, ਮਿਲਣਾ ਹੀ ਸੀ, ਓਪਨਿੰਗ ਕਰਦੇ ਨਜ਼ਰ ਆਉਣਗੇ ਜੈਸਵਾਲ ਦੇ ਨਾਲ। ਨੰਬਰ ਤਿੰਨ 'ਤੇ ਸਾਈ ਸੁਦਰਸ਼ਨ ਨੂੰ ਮੌਕਾ ਮਿਲਿਆ। ਸਾਈ ਇਹ ਪਹਿਲਾਂ ਅਟਕਲਾਂ ਸੀ ਕਿ ਦੇਵਦੱਤ ਪਾਡੀਕਲ ਨੂੰ ਮੌਕਾ ਮਿਲਦਾ ਹੈ ਕਿ ਸਾਈ ਸੁਦਰਸ਼ਨ ਨੂੰ ਮਿਲਦਾ, ਪਰ ਸ਼ੁਭਮਨ ਗਿੱਲ ਦੇ ਕਪਤਾਨ ਬਣਨ ਦੇ ਨਾਲ ਹੀ ਪਤਾ ਲੱਗ ਗਿਆ ਕਿ ਸਾਈ ਸੁਦਰਸ਼ਨ ਹੀ ਟੀਮ 'ਚ ਆਉਣਗੇ ਔਰ ਪਹਿਲੇ ਟੈਸਟ ਵਿੱਚ ਖੇਡਣ ਨੂੰ ਉਹਨਾਂ ਨੂੰ ਮਿਲੂਗਾ। ਨੰਬਰ ਚਾਰ 'ਤੇ ਸ਼ੁਭਮਨ ਗਿੱਲ ਨੇ, ਉਸ ਤੋਂ ਬਾਅਦ ਰਿਸ਼ਭ ਪੰਤ। ਰਿਸ਼ਭ ਪੰਤ ਨੂੰ ਵਾਈਸ ਕੈਪਟਨ ਬਣਾਇਆ ਗਿਆ ਹੈ। ਪਹਿਲਾਂ ਬੀ ਜੀ ਟੀ ਟਰੋਫੀ ਲਈ ਜਸਪ੍ਰੀਤ ਬੁਮਰਾਹ ਕੈਪਟਨ ਸੀ, ਹੁਣ ਜਸਪ੍ਰੀਤ ਬੁਮਰਾਹ ਨੂੰ ਕੈਪਟਨਸੀ ਨਹੀਂ ਬਲਕਿ ਵਾਈਸ ਕੈਪਟਨਸੀ ਵੀ ਨਹੀਂ ਦਿੱਤੀ ਗਈ। ਅਗਰਕਰ ਨੇ ਦੱਸਿਆ ਕਿ ਜਸਪ੍ਰੀਤ ਬੁਮਰਾਹ ਦੇ ਵਰਕਲੋਡ ਕਾਰਨ ਉਹਨਾਂ ਨੂੰ ਕਪਤਾਨ ਨਹੀਂ ਬਣਾਇਆ ਗਿਆ, ਉਹ ਸ਼ਾਇਦ ਪੂਰੇ ਪੰਜ ਦੇ ਪੰਜ ਮੈਚ ਨਾ ਖੇਡਣ। ਰਿਸ਼ਭ ਪੰਤ ਤੋਂ ਬਾਅਦ ਰਵਿੰਦਰ ਜਡੇਜਾ ਨੂੰ ਮੌਕਾ ਮਿਲਿਆ ਹੈ, ਵਾਸ਼ਿੰਗਟਨ ਸੁੰਦਰ ਨੂੰ ਵੀ ਮੌਕਾ ਮਿਲਿਆ ਹੈ। ਕਾਫੀ ਸਾਲਾਂ ਬਾਅਦ ਕਰੁਣ ਨਾਇਰ ਨੂੰ ਡੋਮੈਸਟਿਕ ਵਿੱਚ ਵਧੀਆ ਪ੍ਰਦਰਸ਼ਨ ਦਾ ਇਨਾਮ ਮਿਲਿਆ। ਕਰੁਣ ਨਾਇਰ ਵੀ ਸ਼ਾਮਲ ਨੇ, ਰਿਜ਼ਵਾਨ ਵੀ ਸ਼ਾਮਿਲ ਨੇ, ਕੁਲਦੀਪ ਯਾਦਵ ਸ਼ਾਮਿਲ ਨੇ। ਇੱਕ ਸਪਿਨਰ ਰੱਖਿਆ ਭਾਰਤ ਨੇ ਸਪੈਸ਼ਲਿਸਟ, ਉਹ ਕੁਲਦੀਪ ਯਾਦਵ ਆ। ਵਾਸ਼ਿੰਗਟਨ ਸੁੰਦਰ ਵੀ ਟੀਮ ਵਿੱਚ ਹੈਗੇ ਨੇ। ਅਕਸ਼ਰ ਪਟੇਲ ਨੂੰ ਡਰੋਪ ਕੀਤਾ ਗਿਆ ਹੈ। ਮੁਹੰਮਦ ਸਿਰਾਜ ਰੱਖੇ ਗਏ ਨੇ ਟੀਮ 'ਚ, ਜਸਪ੍ਰੀਤ ਬੁਮਰਾਹ ਟੀਮ 'ਚ ਨੇ, ਆਕਾਸ਼ਦੀਪ ਸਿੰਘ ਤੇ ਆਕਾਸ਼ਦੀਪ ਟੀਮ 'ਚ ਨੇ। ਇੱਕ ਟੈਸਟ ਟੀਮ 'ਚ ਨਵਾਂ ਚਿਹਰਾ ਦੇਖਣ ਨੂੰ ਮਿਲੂਗਾ ਸਾਨੂੰ, ਅਰਸ਼ਦੀਪ ਸਿੰਘ। ਟੀ ਟਵੰਟੀ 'ਚ ਤੇ ਭਾਰਤ ਦੇ ਮੇਨ ਗੇਂਦਬਾਜ਼ ਨੇ, ਪਰ ਵਧੀਆ ਕੀਤਾ ਚਯਨਕਰਤਾਵਾਂ ਨੇ ਕਿ ਇੰਗਲੈਂਡ ਦੀ ਜ਼ਮੀਨ ਉੱਤੇ ਅਰਸ਼ਦੀਪ ਸਿੰਘ ਨੂੰ ਵੀ ਮੌਕਾ ਦਿੱਤਾ ਜਾ ਰਿਹਾ ਹੈ। ਲੈਫਟ ਹੈਂਡਡ ਗੇਂਦਬਾਜ਼ ਨੇ, ਉਹਨਾਂ ਦੀ ਗੇਂਦ ਵੱਖਰੇ ਐਂਗਲ ਤੋਂ ਆਊਗੀ, ਸਵਿੰਗ ਕਰਾਉਂਦੇ ਨੇ, ਸਵਿੰਗ ਬਹੁਤ ਵਧੀਆ ਹੁੰਦੀ ਹੈ ਤੇ ਇਹ ਵਧੀਆ ਚੋਇਸ ਰਹੇ ਹੈ ਮੇਰੇ ਹਿਸਾਬ ਨਾਲ ਅਰਸ਼ਦੀਪ ਸਿੰਘ। ਉਸ ਤੋਂ ਇਲਾਵਾ ਹਰਸ਼ਿਤ ਰਾਣਾ ਨੂੰ ਡਰੋਪ ਕੀਤਾ ਗਿਆ ਹੈ। ਸਰਫਰਾਜ਼ ਖਾਨ ਨੂੰ ਟੀਮ 'ਚ ਨਹੀਂ ਰੱਖਿਆ ਗਿਆ। ਸਰਫਰਾਜ਼ ਖਾਨ ਨੇ ਨਿਊਜ਼ੀਲੈਂਡ ਨਾਲ ਵੇਖੋ ਤੇ ਸੈਂਚੁਰੀ ਬਣਾਈ ਸੀ। ਉਸ ਤੋਂ ਬਾਅਦ ਵਿਜੇ ਟਰੋਫੀ 'ਚ ਗਏ ਸੀ ਸਰਫਰਾਜ਼ ਖਾਨ। ਵਿਜੇ ਟਰੋਫੀ 'ਚ ਉਹਨਾਂ ਨੂੰ ਖੇਡਣ ਦਾ ਮੌਕਾ ਨਹੀਂ ਮਿਲਿਆ, ਪਰ ਹੁਣ ਇੰਗਲੈਂਡ ਸੀਰੀਜ਼ ਲਈ ਉਹਨਾਂ ਨੂੰ ਡਰੋਪ ਕਰ ਦਿੱਤਾ ਗਿਆ। ਇਹ ਕੁਝ ਸਮਝ ਨਹੀਂ ਆਇਆ ਕਿ ਇਹ ਸਰਫਰਾਜ਼ ਖਾਨ ਦਾ ਕੀ ਹੋਇਆ। ਉਸ ਤੋਂ ਬਾਅਦ ਸ਼੍ਰੇਯਸ ਅਈਅਰ ਟਵੰਟੀ ਟਵੰਟੀ ਵਿੱਚ ਵੀ ਲਗਾਤਾਰ ਵਧੀਆ ਪ੍ਰਦਰਸ਼ਨ ਹੈ, ਵਨਡੇ ਵਿੱਚ ਵੀ ਵਧੀਆ ਪ੍ਰਦਰਸ਼ਨ ਰਿਹਾ, ਪਰ ਸ਼੍ਰੇਯਸ ਅਈਅਰ ਨੂੰ ਵੀ ਟੈਸਟ ਟੀਮ ਦਾ ਹਿੱਸਾ ਨਹੀਂ ਬਣਾਇਆ ਗਿਆ। ਚਾਹੀਦਾ ਸੀ ਕਿ ਸ਼੍ਰੇਯਸ ਅਈਅਰ ਵਰਗਾ ਬੱਲੇਬਾਜ਼ ਟੀਮ 'ਚ ਹੋਣਾ ਚਾਹੀਦਾ ਸੀ। ਇੱਕ ਤਾਂ ਉਹ ਐਕਸਪੀਰੀਅੰਸ ਆ, ਉੱਪਰੋਂ ਉਹਨਾਂ ਦੀ ਫੋਰਮ ਵੀ ਬੜੀ ਵਧੀਆ ਲੱਗੀ ਹੋਈ ਸੀ, ਪਰ ਉਹਨਾਂ ਨੂੰ ਵੀ ਡਰੋਪ ਇਗਨੋਰ ਕੀਤਾ ਗਿਆ। ਡਰੋਪ ਨਹੀਂ ਕਹਿ ਸਕਦੇ ਤੁਸੀਂ, ਇਗਨੋਰ ਕੀਤਾ ਗਿਆ। ਕੋਈ ਰਿਸ਼ਭ ਪੰਤ ਦੇ ਨਾਲ ਇੱਕ ਵਿਕਟ ਕੀਪਰ ਹੋਰ ਨੇ, ਧਰੁਵ ਜੁਰੇਲ। ਇੰਗਲੈਂਡ ਸੀਰੀਜ਼ ਵਿੱਚ ਵਧੀਆ ਪ੍ਰਦਰਸ਼ਨ ਸੀ, ਆਈ ਪੀ ਐਲ ਵਿੱਚ ਵੀ ਉਹਨਾਂ ਦਾ ਪ੍ਰਦਰਸ਼ਨ ਮਿਲਿਆ ਜੁਲਿਆ ਰਿਹਾ, ਇੰਨਾ ਕੋਈ ਖਾਸ ਪ੍ਰਦਰਸ਼ਨ ਰਿਹਾ ਨਹੀਂ। ਆਪਣੀ ਟੀਮ ਤੋਂ ਲਾਸਟ ਤੋਂ ਮੈਚ ਵੀ ਨਹੀਂ ਜਿਤਾ ਪਾਏ। ਆਪਾਂ ਵੇਖਿਆ ਸੀ ਦਿੱਲੀ ਦੇ ਨਾਲ ਇੱਕ ਓਵਰ 'ਚ ਅੱਠ ਰਨ ਚਾਹੀਦੇ ਸੀ ਤੇ ਉਹ ਮੈਚ ਨਹੀਂ ਜਿਤਾ ਪਾਏ ਸੀ। ਤੇ ਇਹ ਕੁਛ ਟੀਮ ਚੁਣੀ ਗਈ ਹੈ ਭਾਰਤ ਦੀ। ਠੀਕ ਬੱਲੇਬਾਜ਼ੀ ਵਧੀਆ ਲੱਗਦੀ ਪਈ ਹੈ, ਗੇਂਦਬਾਜ਼ੀ ਦੇ ਲਿਹਾਜ਼ ਨਾਲ ਵੀ ਵਧੀਆ ਹੈ, ਪਰ ਇੰਗਲੈਂਡ ਵਿੱਚ ਇਹ ਬੱਲੇਬਾਜ਼ ਕਿਵੇਂ ਦਾ ਪ੍ਰਦਰਸ਼ਨ ਕਰਨਗੇ? ਸਾਰਿਆਂ ਦਾ ਪਹਿਲਾ ਦੌਰਾ ਹੋਣਾ ਹੈ। ਧਰੁਵ ਜੁਰੇਲ ਪਹਿਲੀ ਵਾਰ ਜਾ ਰਹੇ ਇੰਗਲੈਂਡ, ਜੈਸਵਾਲ ਪਹਿਲੀ ਵਾਰ ਗਏ ਨੇ ਇੰਗਲੈਂਡ, ਸਾਈ ਸੁਦਰਸ਼ਨ ਟੈਸਟ ਡੈਬਿਊ ਕਰਨਗੇ। ਵਧੀਆ ਬੱਲੇਬਾਜ਼ ਨੇ, ਆਉਣ ਵਾਲੇ ਸਮੇਂ ਵਿੱਚ ਤਿੰਨੇ ਫੋਰਮੈਟ ਵਿੱਚ ਖੇਡਣ ਨੂੰ ਦੇਖਣ ਨੂੰ ਮਿਲਣਗੇ ਸਾਈ ਸੁਦਰਸ਼ਨ। ਉਹਨਾਂ ਦਾ ਪਹਿਲਾ ਦੌਰਾ ਹੈ। ਸ਼ੁਭਮਨ ਗਿੱਲ ਪਿਛਲੀ ਵਾਰੀ ਜਾ ਚੁੱਕੇ ਨੇ, ਪ੍ਰਦਰਸ਼ਨ ਕੁਝ ਖਾਸ ਨਹੀਂ ਰਿਹਾ ਸੀ। ਇੱਕ ਡਬਲਿਊ ਟੀ ਸੀ ਦਾ ਫਾਈਨਲ ਵੀ ਖੇਡਿਆ ਹੈ ਸ਼ੁਭਮਨ ਗਿੱਲ ਨੇ ਇੰਗਲੈਂਡ ਵਿੱਚ। ਕੇ ਐਲ ਰਾਹੁਲ ਐਕਸਪੀਰੀਅੰਸ ਆ, ਰਿਸ਼ਭ ਪੰਤ ਨੂੰ ਐਕਸਪੀਰੀਅੰਸ ਆ। ਰਿਸ਼ਭ ਪੰਤ ਦਾ ਪ੍ਰਦਰਸ਼ਨ ਕਾਫੀ ਵਧੀਆ ਰਿਹਾ ਇੰਗਲੈਂਡ। ਵੇਖਦੇ ਹਾਂ ਭਾਰਤ ਦੀ ਇਹ ਟੀਮ ਕਿਵੇਂ ਦਾ ਪ੍ਰਦਰਸ਼ਨ ਕਰਦੀ ਹੈ। ਬੋਲਿੰਗ ਦੇ ਲਿਹਾਜ਼ ਨਾਲ ਭਾਰਤ ਦੇ ਮੁਹੰਮਦ ਸ਼ਾਮੀ ਨੂੰ ਮਿਸ ਜ਼ਰੂਰ ਕਰੂਗੀ। ਮੁਹੰਮਦ ਸ਼ਾਮੀ ਫਿਰ ਲਗਾਤਾਰ ਅਸੀਂ ਦੇਖਦੇ ਆਉਂਦੇ ਹਾਂ ਕਿ ਉਹ ਖੇਡਣ ਤੋਂ ਬਿਨਾਂ ਹੀ ਅਨਫਿਟ ਹੋ ਜਾਂਦੇ ਨੇ। ਉਹਨਾਂ ਦੀ ਫਿਟਨੈਸ ਪ੍ਰੋਬਲਮ ਕੁਝ ਜ਼ਿਆਦਾ ਹੀ ਆ। ਬੜੇ ਬੜੇ ਮੇਨ ਦੌਰੇ ਨੇ ਜਿਹੜਾ ਮੁਹੰਮਦ ਸ਼ਾਮੀ ਤੋਂ ਬਿਨਾਂ ਹੀ ਭਾਰਤ ਨੂੰ ਕਰਨੇ ਪੈਂਦੇ ਨੇ। ਮੁਹੰਮਦ ਸ਼ਾਮੀ ਨੂੰ ਆਪਣੀ ਫਿਟਨੈਸ 'ਤੇ ਯਾਰ ਧਿਆਨ ਦੇਣਾ ਵੀ ਚਾਹੀਦਾ। ਵੈਸੇ ਵੇਖਿਆ ਜਾਵੇ ਤੇ ਮੇਨ ਗੇਂਦਬਾਜ਼ ਜਸਪ੍ਰੀਤ ਬੁਮਰਾਹ, ਸ਼ਾਮੀ, ਸਿਰਾਜ, ਅਗਰ ਜੇ ਤਿੰਨੇ ਗੇਂਦਬਾਜ਼ ਹੁੰਦੇ ਨਾ ਤਾਂ ਭਾਰਤ ਦੀ ਬੋਲਿੰਗ ਲਾਈਨ ਬੜੀ ਜ਼ਬਰਦਸਤ ਲੱਗਣੀ ਸੀ।
ਚਲੋ, ਜਿਹੜੀ ਟੀਮ ਚੁਣੀ ਗਈ ਆ, ਦੇਖਣ ਨੂੰ ਤੇ ਵਧੀਆ ਲੱਗਦੀ ਪਈ ਆ। ਦੇਖਦੇ ਆ ਇਹ ਕਿਵੇਂ ਦਾ ਪ੍ਰਦਰਸ਼ਨ ਕਰੂਗੀ ਇੰਗਲੈਂਡ ਵਿੱਚ ਜਾ ਕੇ। ਤੁਹਾਨੂੰ ਕੀ ਲੱਗਦਾ ਹੈ ਕਿ ਸ਼੍ਰੇਯਸ ਅਈਅਰ ਨੂੰ ਟੀਮ ਵਿੱਚ ਸ਼ਾਮਲ ਕਰਨਾ ਚਾਹੀਦਾ ਸੀ? ਇਸ ਬਾਰੇ ਆਪਣੀ ਰਾਏ ਜ਼ਰੂਰ ਦੱਸਿਓ ਥੱਲੇ ਕਮੈਂਟ ਬਾਕਸ ਵਿੱਚ ਤੇ ਵੀਡੀਓ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਕੀ ਭਾਰਤ ਦੀ ਟੀਮ ਇੰਗਲੈਂਡ ਜਾ ਕੇ ਸੀਰੀਜ਼ ਜਿੱਤ ਸਕੂਗੀ? ਜਿਹਨੂੰ ਲੱਗਦਾ ਜਿੱਤ ਸਕੂਗੀ, ਉਹ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਅਸੀਂ ਤੁਹਾਨੂੰ ਅਗਲੀ ਵੀਡੀਓ ਨਾਲ ਜਲਦੀ ਮਿਲਦੇ ਹਾਂ, ਉਦੋਂ ਤੱਕ ਵਾਸਤੇ ਬਾਏ।